ਯਾਰ, ਵਿਰੋਧੀ ਧਿਰ ਚਾਹੇ ਸੈਂਟਰ ਦੀ ਹੈ, ਚਾਹੇ ਸਟੇਟ ਦੀ ਹੈ ਜਾਂ ਕਿਸੇ ਪਿੰਡ ਦੇ ਪੰਚਾਇਤ ਦੀ ਹੈ, ਸੰਵਿਧਾਨ ਦੇ ਵਿੱਚ ਉਹਨੂੰ ਇਹ ਮਾਨਤਾ ਹੈ ਕਿ ਉਹ ਲੋਕਤੰਤਰ ਨੂੰ ਮਜ਼ਬੂਤ ਕਰਦੀ ਹੈ। ਪਰ ਜਿਹੜੀਆਂ ਸਾਡੀਆਂ ਵਿਰੋਧੀ ਧਿਰਾਂ ਨੇ ਸਾਡੇ ਦੇਸ਼ ਦੀਆਂ, ਉਹਨਾਂ ਨੇ ਲੋਕਤੰਤਰ ਨੂੰ ਮਜ਼ਬੂਤ ਕਰਨ ਦੀ ਬਜਾਏ ਖੋਖਲਾ ਕਰ ਰੱਖਿਆ, ਲੋਕਤੰਤਰ 'ਚ ਮੋਰੀਆਂ ਕਰ ਰੱਖੀਆਂ ਨੇ। ਫਿਰ ਉਹਨੂੰ ਮੋਰੀਆਂ ਥਾਣੀ ਇੱਕ ਦੂਜੇ ਨੂੰ ਕਰੀ ਜਾਂਦੇ ਨੇ ਚਾਤੀ ਚਾਤੀ। ਇਸ ਵੀਡੀਓ 'ਚ ਆਪਣਾ ਮਤਲਬ ਸਰਕਾਰ ਦਾ ਕੋਈ ਨੁਕਤਾਚੀਨੀ ਕਰਨਾ ਨਹੀਂ। ਵਿਰੋਧੀ ਧਿਰ ਨੇ ਦੇਖਣਾ ਹੁੰਦਾ ਕਿ ਦੇਸ਼ ਦਾ ਜਿਹੜਾ ਡਰਾਈਵਰ ਹੈ, ਸਟੇਟ ਦਾ ਜਾਂ ਪਿੰਡ ਦਾ ਜਿਹੜਾ ਡਰਾਈਵਰ ਹੈ, ਕੀ ਉਹ ਗੱਡੀ ਸਹੀ ਚਲਾ ਰਿਹਾ, ਉਹਨੂੰ ਟੋਕਣਾ, ਉਹਨੂੰ ਦੱਸਣਾ, ਦੇਖ ਬਈ ਅੱਗੇ ਖੱਡੇ ਨੇ, ਜਾਂ ਗੱਡੀ ਦਾ ਪੋਲੂਸ਼ਨ ਚੈੱਕ ਕਰਵਾ, ਸਰਵਿਸ ਕਰਵਾ ਗੱਡੀ ਦੀ। ਪਰ ਇਹਨਾਂ ਚੋਂ ਤਾਂ ਬਹੁਤਿਆਂ ਕੋਲੇ ਆਪਦੇ ਕੋਲੇ ਵੀ ਲਰਨਿੰਗ ਲਾਇਸੈਂਸ ਵੀ ਨਹੀਂ ਹੈਗਾ ਹਲੇ, ਇਹ ਕੀ ਟੋਕਣਗੇ? ਐ ਲੱਗਦਾ ਇਹਨਾਂ ਦਾ ਸਵਾਲ ਹੀ ਚੋਰੀ ਹੋ ਰਹੇ ਨੇ। ਵਿਰੋਧੀ ਧਿਰ ਕੋਲੇ ਆਪਦੀਆਂ ਦੋ ਲੱਤਾਂ ਦੀ ਬਜਾਏ ਅੱਠ ਦਸ ਲੱਤਾਂ ਹੋਣੀਆਂ ਚਾਹੀਦੀਆਂ ਨੇ। ਸਰਕਾਰ ਕਿਤੇ ਵੀ ਗਲਤ ਕਰੇ, ਉੱਥੇ ਆਪਦੀ ਲੱਤ ਅੜਾਉਣ। ਜੇ ਦੂਰ ਨੇ ਤਾਂ ਕ੍ਰਿਕਟ ਵਾਲਿਆਂ ਵਾਂਗੂ ਆਪਦੀ ਲੱਤ ਵਗਾ ਕੇ ਮਾਰਨ ਵਿਕਟਾਂ ਤੇ, ਵਿਕਟਾਂ ਸਿੱਟ ਦੇਣ। ਪਰ ਜਿਹੜੇ ਸਾਡੇ ਵਿਰੋਧੀ ਧਿਰ ਵਾਲੇ ਨੇਤਾ ਨੇ, ਇਹਨਾਂ ਨੇ ਤਾਂ ਆਪਦੀਆਂ ਜਿਹੜੀਆਂ ਦੋ ਲੱਤਾਂ ਨੇ ਉਹ ਵੀ ਇਕੱਠੀਆਂ ਕਰਕੇ ਸਾਂਭ ਰੱਖੀਆਂ ਨੇ ਵੀ ਹੁਣ ਤਾਂ ਪੰਜ ਸਾਲ ਬਾਅਦ ਹੀ ਦੇਖਾਂਗੇ। ਜਿਵੇਂ ਕਿਸਾਨ ਨਹੀਂ ਆਪਦੇ ਸੰਦ ਸਾਂਭ ਦਿੰਦੇ ਕਾਲਾ ਤੇਲ ਲਾ ਕੇ ਵੀ ਯਾਰ ਹੁਣ ਛੇ ਮਹੀਨੇ ਲੋੜ ਤਾਂ ਹੈ ਨਹੀਂ, ਐਵੇਂ ਜਰ ਲੱਗੂਗੀ। ਮੈਨੂੰ ਤਾਂ ਇਹ ਲੱਗਦਾ ਵੀ ਇਹਨਾਂ ਨੇ ਆਪਦੀ ਜੀਭ ਵੀ ਪੰਜ ਸਾਲ ਲਈ ਲੀਜ ਤੇ ਰੱਖੀ ਹੋਣੀ ਵੀ ਹੁਣ ਆਪਾਂ ਕਿਸੇ ਮੁੱਦੇ ਤੇ ਬੋਲਣਾ ਹੀ ਨਹੀਂ। ਮੈਂ ਸਰਕਾਰ ਨੂੰ ਬੇਨਤੀ ਕਰਦਾ ਯਾਰ, ਜੇ ਵਿਰੋਧੀ ਧਿਰਾਂ ਕੋਲੇ ਹੋਰ ਕੋਈ ਕਰਨ ਵਾਲਾ ਕੰਮ ਹੈ ਨਹੀਂ, ਇਹਨਾਂ ਨੂੰ ਨਰੇਗਾ 'ਚ ਹੀ ਭਰਤੀ ਕਰ ਦਿਓ। ਕੁਛ ਤਾਂ ਕਰਨ, ਕੁਛ ਤਾਂ ਕੰਮ ਆਉਣ ਦੇਸ਼ ਦੇ। ਇਹ ਦੇਸ਼ ਦੀ ਮਿੱਟੀ ਪੱਟਣ ਦੀ ਬਜਾਏ ਛੱਪੜਾਂ ਦੀ ਮਿੱਟੀ ਪੱਟਣ। ਇਹਨਾਂ ਨੂੰ ਸਾਫ਼ ਸਫਾਈ ਦਾ ਤਜਰਬਾ ਹੀ ਬਹੁਤ ਹੈ, ਕਿਉਂਕਿ ਜਦੋਂ ਇਹ ਖੁਦ ਸਰਕਾਰ ਦੇ ਵਿੱਚ ਸੀ, ਇਹਨਾਂ ਨੇ ਦੇਸ਼ ਸਾਫ਼ ਕਰਿਆ ਹੋਇਆ ਹੈ। ਇਹਨਾਂ ਚੋਂ ਪਹਿਲੀ ਗੱਲ ਤਾਂ ਕੋਈ ਬੋਲਦਾ ਨਹੀਂ ਕਿਸੇ ਵੀ ਮੁੱਦੇ ਤੇ। ਜੇਕਰ ਕਦੇ ਕੋਈ ਮਾੜਾ ਮੋਟਾ ਬੋਲਣ ਦੀ ਟਰਾਈ ਕਰੇ ਵੀ, ਨਾਲ ਦੀ ਨਾਲ ਫਿਰ ਪ੍ਰਧਾਨ ਸਾਹਿਬ ਹੋਰੀ ਸ਼ੁਰੂ ਹੋ ਜਾਂਦੇ ਨੇ, ਕੱਢੀਏ ਫਿਰ ਰਾਜਸਥਾਨ ਵਾਲੀ ਫਾਈਲ ਚੱਕੀਏ। ਉਹ ਨਾਲ ਦੀ ਨਾਲ ਕੰਨਾਂ ਨੂੰ ਗੋਡੇ ਲਾ ਕੇ ਫੇਰ ਸੌ ਜਾਂਦੇ ਨੇ। ਗੋਡਿਆਂ ਦੇ ਨਾਲ ਕੰਨ ਇੰਨਾ ਪਚੀੜ ਲੈਂਦੇ ਨੇ ਵੀ ਜਨਤਾ ਦੀਆਂ ਆਵਾਜ਼ਾਂ, ਕੂਕਾਂ ਵੀ ਨਾ ਸਾਨੂੰ ਸੁਣਨ। ਕਈਆਂ ਨੂੰ ਜੇ ਕਿਹਾ ਜਾਵੇ ਵੀ ਅੱਖ 'ਚ ਅੱਖ ਪਾ ਕੇ ਗੱਲ ਕਰੋ, ਇੰਨੀ ਹਿੰਮਤ ਨਹੀਂ, ਕਿਉਂਕਿ ਕਾਣੇ ਨੇ ਸਾਰੇ। ਕਈ ਤਾਂ ਦੋਨੇ ਅੱਖਾਂ ਤੋਂ ਕਾਣੇ ਨੇ। ਜੇਕਰ ਕੋਈ ਮਾੜੀ ਮੋਟੀ ਸ਼ਰਮ ਕਰਕੇ ਅੱਖ 'ਚ ਅੱਖ ਪਾਉਣ ਦੀ ਹਿੰਮਤ ਕਰੇ ਵੀ, ਫਿਰ ਸਰਕਾਰ ਕਾਲੀਆਂ ਐਨਕਾਂ ਲਾ ਲੈਂਦੀ ਅੱਖਾਂ ਤੇ। ਵਿਰੋਧੀ ਧਿਰਾਂ ਦਾ ਤਾਂ ਇਹ ਹਾਲ ਹੈ ਕਿ ਕਿਸੇ ਪਿੰਡ ਦੇ ਵਿੱਚ ਦੋ ਜਨਾਨੀਆਂ ਆਪਸ ਵਿੱਚ ਲੜ ਰਹੀਆਂ ਸੀ, ਇੱਕ ਬੰਦਾ ਕੋਲ ਖੜ ਕੇ ਸਵਾਦ ਲੈਣ ਲੱਗ ਗਿਆ। ਉਹ ਜਨਾਨੀਆਂ ਉਹਦਾ ਨਾਂ ਲੈ ਕੇ ਕਹਿਣ ਲੱਗ ਗਈਆਂ, ਤੂੰ ਇਹਦੀ ਰੰਨ, ਦੂਜੀ ਕਹਿੰਦੀ ਤੂੰ ਇਹਦੀ ਰੰਨ। ਉਹ ਸਵਾਦ ਲਈ ਜਾਵੇ, ਮੁਸਕਰਾਈ ਜਾਏ। ਬਾਅਦ ਚ ਫਿਰ ਇੱਕ ਕਹਿੰਦੀ ਇਹ ਰੰਨ ਬਣਾਵੇ ਆਪਦੀ ਮਾਂ ਨੂੰ, ਆਪਦੀ ਭੈਣ ਨੂੰ। ਫਿਰ ਕਹਿੰਦਾ ਆਪਦੀ ਲੜਾਈ ਆਪ ਲੜੋ, ਮੈਨੂੰ ਕਿਉਂ ਵਿਚਾਲੇ ਖਿੱਚਦੀ ਹੋ? ਵਿਰੋਧੀ ਧਿਰਾਂ ਪਹਿਲਾਂ ਤਾਂ ਸਵਾਦ ਲਈ ਜਾਣਗੀਆਂ, ਜਦੋਂ ਕਦੇ ਇਹਨਾਂ ਦੀ ਕੋਈ ਫਾਈਲ ਚੱਕੀ ਜਾਵੇ ਫਿਰ ਇਹ ਫਰੈਂਡਲੀ ਮੈਚਾਂ ਤੇ ਹੋ ਜਾਂਦੇ ਨੇ। ਫਿਰ ਕਹਿੰਦੇ ਨੇ ਤੁਸੀਂ ਸਾਡਾ ਖਿਆਲ ਰੱਖਿਓ, ਅਸੀਂ ਤੁਹਾਡਾ, ਤੁਹਾਡੇ ਬਾਰੇ ਅਸੀਂ ਨਹੀਂ ਬੋਲਦੇ, ਸਾਡੇ ਬਾਰੇ ਤੁਸੀਂ ਨਾ ਬੋਲਿਓ।